ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ, ਅੱਜ ਉਹ ਬਹੁਤ ਤੇਜ਼ੀ ਦੇ ਨਾਲ ਪੂਰਾ ਹੁੰਦਾ ਜਾ ਰਿਹਾ। ਔਰ ਉਸ ਰੰਗਲੇ ਪੰਜਾਬ ਤਹਿਤ ਜਿਹੜਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਪਹਿਲੀ ਕਿਸ਼ਤ ਇੱਕ ਕਰੋੜ ਵੀਹ ਲੱਖ ਤੇ ਇਕਿਆਸੀ ਹਜ਼ਾਰ ਰੁਪਈਆ ਛੱਬੀ ਗ੍ਰਾਮ ਪੰਚਾਇਤਾਂ ਨੂੰ ਅੱਜ ਉਹਨਾਂ ਦੇ ਚੈੱਕ ਜਿਹੜੇ ਨੇ ਹੈਂਡਓਵਰ ਕਰਤੇ ਨੇ। ਔਰ ਇਹਦੇ ਨਾਲ ਜਿੱਥੇ ਪਿੰਡ ਦਾ ਵਿਕਾਸ ਹੋਊਗਾ, ਲੋਕਾਂ ਦੀਆਂ ਜ਼ਿੰਦਗੀਆਂ ਸੁਖਰਹਿਣੀਆਂ ਹੋਣਗੀਆਂ, ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਏਗਾ, ਉਹਦੇ ਨਾਲ ਨਾਲ ਕਈਆਂ ਨੂੰ ਰੋਜ਼ਗਾਰ ਮਿਲੇਗਾ, ਕਈਆਂ ਨੂੰ ਸਮਾਨ ਵੇਚਣ ਲਈ ਮੌਕਾ ਮਿਲੇਗਾ ਤੇ ਕਈ ਹੋਰ ਤਰ੍ਹਾਂ ਦੀਆਂ ਐਕਟੀਵਿਟੀਜ਼ ਇਲਾਕੇ ਦੇ ਵਿੱਚ ਹੋਣਗੀਆਂ। ਔਰ ਇੰਨੇ ਪੈਸੇ ਦਾ ਜਿਸ ਵਕਤ ਮਾਰਕੀਟ ਦੇ ਵਿੱਚ ਨਿਵੇਸ਼ ਹੁੰਦਾ ਤੇ ਸਾਰਿਆਂ ਨੂੰ, ਸਮਾਜ ਦੇ ਕਈ ਵਰਗਾਂ ਨੂੰ ਉਹਦਾ ਫਾਇਦਾ ਹੁੰਦਾ। ਔਰ ਅੱਜ ਇਸ ਜਿਹੜੇ ਇੱਕ ਕਰੋੜ ਵੀਹ ਲੱਖ ਇਕਿਆਸੀ ਹਜ਼ਾਰ ਰੁਪਏ ਦੇ ਚੈੱਕ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਹਰ ਤਰ੍ਹਾਂ ਦੇ ਕੰਮ ਨੇ। ਗੰਦੇ ਪਾਣੀ ਦਾ ਨਿਕਾਸ, ਗਲੀਆਂ ਨਾਲੀਆਂ ਦਾ ਬਣਨਾ, ਉਸ ਤੋਂ ਇਲਾਵਾ ਜਿੱਥੇ ਨਵੀਂ ਧਰਮਸ਼ਾਲਾ ਦੀ ਲੋੜ ਆ ਉਹਦਾ ਬਣਨਾ, ਰਿਟੇਨਿੰਗ ਵਾਲ ਦਾ ਬਣਨਾ, ਲਾਈਟਾਂ ਦਾ ਲੱਗਣਾ, ਸ਼ਮਸ਼ਾਨ ਘਾਟ ਨੂੰ ਮੁਰੰਮਤ ਕਰਨਾ, ਕਬਰਸਤਾਨ ਨੂੰ ਮੁਰੰਮਤ ਕਰਨਾ, ਕੋਈ ਵੀ ਵਿਕਾਸ ਕਾਰਜ ਜਿਹੜਾ ਉਹ ਰਹਿਣ ਨਹੀਂ ਦਿੱਤਾ ਜਾਊਗਾ। ਔਰ ਅੱਜ ਆ ਰੰਗਲੇ ਪੰਜਾਬ ਦੀ ਪਹਿਲੀ ਕਿਸ਼ਤ ਜਿਹੜੀ ਆ ਅੱਜ ਪੰਜਾਬ ਸਰਕਾਰ ਨੇ ਰਿਲੀਜ਼ ਕੀਤੀ ਆ, ਉਹਦੇ ਲਈ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਸਾਰੇ ਹੀ ਇਲਾਕਾ ਵਾਸੀਆਂ ਵੱਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿਕਾਸ ਲਈ ਕੋਈ ਵੀ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ। ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਪਿਛਲੇ ਕਈ ਸਾਲਾਂ ਦੇ ਵਿੱਚ ਬਹੁਤ ਵੱਡੀ ਰਕਮ ਗੁਰਦਾਸਪੁਰ ਦੇ ਵਿਕਾਸ ਕਾਰਜਾਂ ਲਈ ਆ ਰਹੀ ਆ। ਔਰ ਮੈਂ ਇੱਕ ਗੱਲ ਲਈ ਬੇਨਤੀ ਵੀ ਕਰੂੰਗਾ, ਮੇਰੇ ਨਾਲ ਮੇਰੇ ਸਾਰੇ ਹੀ ਸਾਥੀ ਸਰਪੰਚ ਸਾਹਿਬਾਨ ਖੜੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਅੱਜ ਉਹ ਕੰਮ ਹੋਣ ਲੱਗੇ ਨੇ ਜਿਹੜੇ ਕਈ ਕਈ ਸਾਲਾਂ ਤੋਂ ਰੁਕੇ ਪਏ ਸਨ। ਆਹ ਸਰਦਾਰ ਜੋਗਿੰਦਰ ਸਿੰਘ ਹੋਣੀ ਖੜੇ ਨੇ, ਕੋਟਲੀ ਮੋਹੀਆ ਇੱਕ ਛੋਟਾ ਜਿਹਾ ਪਿੰਡ ਆ, ਪਰ ਉੱਥੇ ਜਾ ਕੇ ਵੇਖੋ ਵੀ ਪਾਣੀ ਦੇ ਨਿਕਾਸ ਦੀ ਕਿੱਡੀ ਵੱਡੀ ਪ੍ਰੋਬਲਮ ਸੀ। ਲੋਕਾਂ ਦੇ ਘਰਾਂ 'ਚ ਪਾਣੀ ਸੀ, ਗਲੀਆਂ 'ਚ ਪਾਣੀ ਸੀਗਾ। ਕਿਸੇ ਨੇ ਇੰਨੇ ਸਾਲ, ਪੰਜ ਸਾਲ ਪਹਿਲਾਂ ਸਰਕਾਰ ਕਾਂਗਰਸ ਦੀ ਲੰਘ ਗਈ, ਉਹਨਾਂ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਲੰਘ ਗਈ, ਕਿਤੇ ਸਾਰ ਨਹੀਂ ਪੁੱਛੀ। ਅੱਜ ਉੱਥੇ ਸਾਢੇ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਪਾਈਪਾਂ ਪੈ ਕੇ ਨਿਕਾਸੂ ਦੇ ਵਿੱਚ ਜਾਣਗੀਆਂ ਤੇ ਲੋਕੀ ਰਾਹਤ ਲੈਣਗੇ। ਇਸੇ ਤਰੀਕੇ ਨਾਲ ਮੈਂ ਕਈ ਤੁਹਾਨੂੰ ਦੱਸ ਸਕਣਾ, ਸਰਸਪੁਰੋਂ ਖੜੇ ਨੇ, ਮੈਂ ਉੱਥੇ ਪਿੱਛੇ ਗਿਆ ਸੀ, ਉਹਦੇ ਗਿਰਜੇ ਘਰ ਨੂੰ ਲੋਕ ਜਾਂਦੇ ਨੇ, ਅਰਦਾਸ ਕਰਦੇ ਨੇ, ਜਾਣਾ ਮੁਸ਼ਕਲ ਸੀਗਾ, ਅੱਜ ਉੱਥੇ ਸੜਕ ਜਿਹੜੀ ਆ ਬਣ ਰਹੀ ਆ। ਹਰਦੋ ਬਥਵਾਲਾ ਵੇਖੋ, ਸ਼ਹਿਰ ਦਾ ਬਿਲਕੁਲ ਹਿੱਸਾ ਵਾ, ਉੱਥੇ।
ਮੁਸ਼ਕਲ ਸੀ, ਅੱਜ ਸੱਠ ਤੋਂ ਪੈਂਹਠ ਲਾਈਟਾਂ ਉੱਥੇ ਲੱਗ ਕੇ ਜਗਮਗਾਹਟ ਹੋ ਰਹੀ ਆ। ਆ ਮੀਰਪੁਰ, ਸ਼ੇਰਪੁਰ, ਜਾਫਰਪੁਰ ਸ਼ਹਿਰ ਦੇ ਨਾਲ ਨਾਲ ਲੱਗਦੇ ਪਿੰਡ ਆ। ਸਾਡੇ ਨਵਾਂ ਪਿੰਡ ਚੌੜ ਤੋਂ ਸਰਪੰਚ ਸਾਹਿਬ ਨੇ, ਉੱਥੇ ਧਰਮਸ਼ਾਲਾ ਦੀ ਡਿਮਾਂਡ ਸੀ, ਅੱਜ ਪੰਜ ਲੱਖ ਰੁਪਈਆ ਉਹ ਵੀ ਦਿੱਤਾ ਗਿਆ। ਉਸ ਤੋਂ ਬਾਅਦ ਸੈਦਾ ਦੇ ਵਿੱਚ ਦਵਿੰਦਰ ਜੀ ਖੜੇ ਨੇ। ਕਹਿਣ ਤੋਂ ਭਾਵ ਵੀ ਇਹ ਸਾਰੇ ਸਤਿਕਾਰਤ ਸਰਪੰਚ ਸਾਹਿਬ ਨੇ, ਜਿੱਥੇ ਪਿਛਲੇ ਸਾਲਾਂ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ, ਕਾਂਗਰਸ ਸਰਕਾਰ ਦੇ ਵਿੱਚ ਕਰੋੜਾਂ ਰੁਪਈਏ ਪੰਚਾਇਤਾਂ ਨੂੰ ਆਏ ਪਰ ਜ਼ਮੀਨ ਤੇ ਨਹੀਂ ਲੱਗੇ। ਉਹ ਪੈਸੇ ਜ਼ਮੀਨ ਤੇ ਲੱਗੇ ਹੁੰਦੇ ਤੇ ਸ਼ਾਇਦ ਸਾਨੂੰ ਅੱਜ ਇੰਨਾ ਵਿਕਾਸ ਦੇ ਵਿੱਚ ਮੁਸ਼ਕਿਲ ਨਾ ਹੁੰਦੀ। ਪਿਛਲੇ ਸਾਲਾਂ 'ਚ ਪੈਸਾ ਲੱਗਾ ਹੀ ਨਹੀਂ ਔਰ ਜਿਸ ਵੱਡੇ ਤਰੀਕੇ ਨਾਲ ਖੁਰਦ-ਬੁਰਦ ਹੋਇਆ, ਉਹ ਵੀ ਤੁਹਾਡੇ ਸਾਰੇ ਦੇ ਸਾਹਮਣੇ ਆ। ਸੋ ਮੈਂ ਸਾਰੇ ਸਰਪੰਚ ਸਾਹਿਬ ਨੂੰ ਵੀ ਮੇਰੀ ਬੇਨਤੀ ਆ ਕਿ ਇਹ ਪੈਸਾ ਗੁਰੂ ਘਰ ਦੀ ਗੋਲਕ ਵਰਗੀ ਸ਼ਰਧਾ ਸਮਝ ਕੇ ਆਪਾਂ ਲਾਉਣਾ, ਲੋਕਾਂ ਨੂੰ ਸੁੱਖ ਦੇਣਾ। ਅਲਾਵਲਪੁਰ ਤੋਂ ਵੀ ਸਾਰੀ ਪੰਚਾਇਤ ਆਈ ਆ, ਡਾਕਟਰ ਸਾਹਿਬ ਖੜੇ ਨੇ, ਕੁਲਦੀਪ ਜੀ ਖੜੇ ਨੇ, ਸਰਪੰਚ ਸਾਹਿਬ ਆਏ ਨੇ। ਉੱਥੇ ਵੀ ਜਦੋਂ ਮੈਂ ਜਾਂਦਾ ਸੀਗਾ, ਸਕੂਲ ਦੇ ਪਾਣੀ ਦਾ ਨਿਕਾਸ ਕੋਈ ਨਹੀਂ ਸੀਗਾ। ਅੱਜ ਉੱਥੇ ਵੀ ਇਹਨਾਂ ਨੂੰ ਪੈਸੇ ਦਿੱਤੇ ਨੇ ਵੀ ਤਾਂ ਕਿ ਉਹ ਨਿਕਾਸ ਜਿਹੜਾ ਉਹ ਵਧੀਆ ਤਰੀਕੇ ਨਾਲ ਕਰ ਸਕੋ। ਆ ਸਾਡੇ ਤਲਵੰਡੀ ਵਿਰਕ ਤੋਂ ਭੈਣ ਜੀ ਖੜੇ ਨੇ, ਉੱਥੇ ਕਈ ਕਾਰਜ ਜਿਹੜੇ ਨੇ ਉਹ ਕਈ ਦੂਰ ਤੋਂ ਪਏ ਸੀ ਔਰ ਇਹਨਾਂ ਆ ਛੇ ਮਹੀਨਿਆਂ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਹੋਈ ਹੈ। ਸੋ ਕਹਿਣ ਤੋਂ ਭਾਵ ਵੀ ਮੈਂ ਬੇਨਤੀ ਕਰੂੰਗਾ ਵੀ ਗੁਰਦਾਸਪੁਰ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਊਗੀ। ਗੁਰਦਾਸਪੁਰ ਦੇ ਕੋਨੇ ਕੋਨੇ ਦੇ ਵਿੱਚ ਵਿਕਾਸ ਤੁਹਾਨੂੰ ਨਜ਼ਰ ਆਊਗਾ। ਸਾਡੀ ਸਾਰਿਆਂ ਦੀ ਰਾਜਨੀਤੀ ਦਾ, ਸਾਡੀ ਸਾਰਿਆਂ ਦੀ ਸੱਤਾ ਦਾ ਮਕਸਦ ਕੇਵਲ ਤੇ ਕੇਵਲ ਲੋਕਾਂ ਨੂੰ ਸੇਵਾ ਦੇਣਾ, ਲੋਕਾਂ ਦੀ ਸੇਵਾ ਵੱਲ ਸਮਰਪਿਤ ਰਹਿਣਾ, ਲੋਕਾਂ ਵੱਲ ਵਿਕਾਸ ਕਰਨਾ ਔਰ ਸਾਫ਼ ਸੁਥਰੀ ਰਾਜਨੀਤੀ ਲੋਕਾਂ ਦੇ ਅੱਗੇ ਪੇਸ਼ ਕਰਨੀ ਆ। ਸੋ ਬਹੁਤ ਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕੰਮ ਤੇਜ਼ੀ ਨਾਲ ਸ਼ੁਰੂ ਕਰਾਓ। ਕੰਮ ਦੇ ਵਿੱਚ ਗੁਣਵੱਤਾ ਤੇ ਕੁਆਲਿਟੀ ਤੇ ਕਿਸੇ ਗੱਲ ਦਾ ਕੋਈ ਕੰਪਰੋਮਾਈਜ਼ ਨਾ ਕਰਿਓ। ਇਹ ਤੁਹਾਡੇ ਟੈਕਸਾਂ ਦੇ ਪੈਸੇ ਨੇ ਦੀਪ ਜੀ, ਵਧੀਆ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਲਾਓ ਤਾਂ ਕਿ ਲੋਕਾਂ ਦਾ ਜੀਵਨ ਸਤਰ ਜਿਹੜਾ ਉਹ ਵਧੀਆ ਹੋ ਸਕੇ। ਇੱਕ ਵਾਰੀ ਫੇਰ ਮਾਣਯੋਗ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਰੰਗਲੇ ਪੰਜਾਬ ਦੀ ਪਹਿਲੀ ਕਿਸ਼ਤ ਜਿਹੜੀ ਆ ਅੱਜ ਇੱਕ ਕਰੋੜ ਵੀਹ ਲੱਖ ਇਕਿਆਸੀ ਹਜ਼ਾਰ ਰੁਪਈਆ ਜਾਰੀ ਕਰਤੀ ਆ ਔਰ ਇਹ ਟੋਟਲ ਪੰਜ ਕਰੋੜ ਰੁਪਈਆ ਲੱਗਣਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਪਿੰਡਾਂ ਦੇ ਵਿੱਚ ਵੀ ਜਿੱਥੇ ਸੜਕਾਂ ਬਣਨ ਦੀ ਲੋੜ ਆ, ਸ਼ਹਿਰਾਂ ਦੇ ਵਿੱਚ ਵੀ ਜਿੱਥੇ ਕਦੇ ਸੀਵਰੇਜ, ਵਾਟਰ ਸਪਲਾਈ, ਇਹਨਾਂ ਚੀਜ਼ਾਂ ਦੀ ਕਮੀ ਆ, ਗਲੀਆਂ ਦੀ ਆ, ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਮੈਂ ਸਰਪੰਚ ਪਰਸੋਂ ਪਿੰਡ ਬਲਵਿੰਦਰ ਸਿੰਘ। ਅੱਜ ਸਾਨੂੰ ਬਹਿਲ ਸਾਹਿਬ ਨੇ ਇੱਥੇ ਬੁਲਾਇਆ ਸੀਗਾ ਇਹ ਜਿੰਨੇ ਵੀ ਪਿੰਡ ਨੇ ਸਾਡੇ ਲਾਗੇ ਲਾਗੇ, ਇਹਨਾਂ ਨੂੰ ਸਾਰਿਆਂ ਨੂੰ ਪੰਜ ਲੱਖ, ਕਿਸੇ ਨੂੰ ਸਾਢੇ ਸੱਤ ਲੱਖ, ਕਿਸੇ ਨੂੰ ਕੋਈ ਰੰਗਲੇ ਪੰਜਾਬ ਚੋਂ ਇਹਨਾਂ ਨੇ ਸਾਨੂੰ ਚੈੱਕ ਦਿੱਤੇ ਨੇ। ਤੇ ਅਸੀਂ ਜਿਹੜੇ ਇਹ ਕੰਮ ਨੇ ਆਪਣੀ ਬੜੀ ਨੇਕ ਦਿਲੋਂ ਹੋ ਕੇ ਸੱਚੇ ਮਨ ਨਾਲ ਕਰਨਾ ਵਾ, ਤੇ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਸਰਕਾਰ ਬਹੁਤ ਤੇਜ਼ੀ ਨਾਲ ਕੰਮ ਕਰ ਰਹੇ ਨੇ। ਤੇ ਸ੍ਰੀ ਰਮਨ ਬਹਿਲ ਜੀ ਦਾ ਅਸੀਂ ਅਤੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬੁਲਾ ਕੇ ਚੈੱਕ ਜਿਹੜੇ ਆ ਸਾਰੇ ਪਿੰਡਾਂ ਨੂੰ ਲਾਗੇ ਲਾਗੇ ਦਿੱਤੇ ਨੇ। ਹੁਣ ਵਿਕਾਸ ਦੇ ਜਿਹੜੇ ਪਿੰਡ ਆ ਉਹ ਬੜੇ ਵਿਕਾਸ ਦੇ ਜਿਹੜੇ ਕੰਮ ਨੇ ਉਹ ਬੜੀ ਤੇਜ਼ੀ ਦੇ ਨਾਲ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਹੀ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਦੱਸ ਦਿਓ ਜੀ ਅੱਜ ਦੇ ਬਾਰੇ।
ਧੰਨਵਾਦ ਜੀ। ਮੈਂ ਪਿੰਡ ਬਥਵਾਲਾ ਬੇਰੀਆਂ ਤੋਂ ਆਮ ਆਦਮੀ ਪਾਰਟੀ ਦਾ ਆਗੂ। ਸ਼੍ਰੀ ਰਮਨ ਬਹਿਲ ਜੀ ਨੇ ਅੱਜ ਸਾਨੂੰ ਸਾਰਿਆਂ ਨੂੰ, ਸਰਪੰਚਾਂ ਨੂੰ ਇੱਥੇ ਬੁਲਾ ਕੇ ਰੰਗਲਾ ਪੰਜਾਬ ਦੇ ਵਿੱਚੋਂ ਕੁਝ ਰਕਮ ਜਿਹੜੀ ਆ ਸਾਰੇ ਸਰਪੰਚਾਂ ਨੂੰ ਵਿਕਾਸ ਵਾਸਤੇ ਦਿੱਤੀ ਆ। ਉਹਦੇ ਵਿੱਚੋਂ ਕਿਸੇ ਨੂੰ ਕੋਈ ਪੰਜ ਲੱਖ ਦਾ ਚੈੱਕ ਮਿਲਿਆ, ਕਿਸੇ ਨੂੰ ਛੇ ਲੱਖ ਦਾ ਮਿਲਿਆ। ਆਪਣੇ ਕੰਮਾਂ ਦੇ ਹਿਸਾਬ ਦੇ ਨਾਲ ਜਿੰਨੀ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ, ਉਹਨਾਂ ਵੇਖ ਕੇ, ਉਹਨਾਂ ਦਾ ਜਾਇਜ਼ਾ ਲਾ ਕੇ ਉਹਨਾਂ ਨੂੰ ਵਿਕਾਸ ਕਰਨ ਵਾਸਤੇ ਇਹ ਸਾਰੀ ਰਕਮ ਜਿਹੜੀ ਉਹਨਾਂ ਨੂੰ ਦਿੱਤੀ ਆ। ਔਰ ਨਾਲ ਸਾਰਿਆਂ ਨੂੰ ਜਿਹੜੀ ਆ ਉਹ ਬੇਨਤੀ ਵੀ ਕੀਤੀ ਆ ਕਿ ਜਿਹੜਾ ਇਹ ਪੈਸਾ ਵਾ, ਇਹ ਪਬਲਿਕ ਦਾ ਪੈਸਾ ਵਾ, ਗੁਰੂ ਦੀ ਗੋਲਕ ਦਾ ਪੈਸਾ ਵਾ, ਇਹ ਪੈਸਾ ਅਜਾਇਆ ਨਾ ਜਾਏ, ਸਹੀ ਜਗ੍ਹਾ ਦੇ ਉੱਤੇ ਲੱਗੇ ਤਾਂ ਕਿ ਲੋਕਾਂ ਦੇ ਕੰਮ ਆਏ, ਨਾ ਕਿ ਖੁਰਦ-ਬੁਰਦ ਕੀਤਾ ਜਾਏ। ਇਸ ਪੈਸੇ ਦੇ ਨਾਲ ਇਸ ਤਰ੍ਹਾਂ ਦਾ ਵਿਕਾਸ ਹੋਏ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਮਿਸਾਲ ਬਣੇ ਕਿ ਉਹ ਪੈਸਾ ਜਿਹੜਾ ਵਾ ਆਮ ਆਦਮੀ ਪਾਰਟੀ ਨੇ ਰੰਗਲਾ ਪੰਜਾਬ ਮਿਸ਼ਨ ਤਹਿਤ ਇਕੱਠਾ ਕੀਤਾ ਸੀ ਔਰ ਉਹ ਸਹੀ ਜਗ੍ਹਾ ਲੱਗਾ। ਸੋ ਮੈਂ ਸ਼੍ਰੀ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਮੇਰੇ ਹਲਕਾ ਇੰਚਾਰਜ ਸ਼੍ਰੀ ਰਮਨ ਬਹਿਲ ਜੀ ਦਾ ਤਹਿ ਦਿਲੋਂ ਧੰਨਵਾਦ ਆ। ਉਹਨਾਂ ਸਾਰਿਆਂ ਨੂੰ ਜਿਹੜਾ ਵਾ ਰੰਗਲਾ ਪੰਜਾਬ ਦੇ ਵਿੱਚੋਂ ਇਹ ਕੁਝ ਰਕਮ ਪਿੰਡਾਂ ਦੇ ਵਿਕਾਸ ਵਾਸਤੇ ਦਿੱਤੀ ਆ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਉਹਨਾਂ ਦਾ। ਇਹ ਰਕਮ ਸਾਰੇ ਸਰਪੰਚਾਂ ਨੂੰ ਵੀ ਬੇਨਤੀ ਆ ਕਿ ਸਹੀ ਜਗ੍ਹਾ ਵਿਕਾਸ ਕਾਰਜਾਂ ਦੇ ਉੱਤੇ ਲਾਉਣ। ਧੰਨਵਾਦ।